ਕੰਮ ਵਧੀਆ ਬੰਦੇ ਤੋਂ ਆਪਾਂ ਕਰਾਈਏ, ਵਧੀਆ ਕੰਮ ਕਰੀਏ, ਔਰ ਜਿਹਨੂੰ ਪਤਾ ਹੋਵੇ ਯਾਰ ਵੀ ਆਪਣੇ ਕੰਮ ਦਾ ਕਿ ਮੈਂ ਜੋ ਕੰਮ ਕਰਨ ਲੱਗਿਆ ਉਹ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਤਾਂ ਬੰਦੇ ਨੂੰ ਆਪੇ ਚੀਜ਼ ਵਧੀਆ ਆਉਂਦੀ ਹੈ।
ਹੂੰ। ਹਾਂਜੀ। ਹਾਂਜੀ। ਹਾਂ ਹਾਂ।
ਤੀਜੀ ਚੀਜ਼ ਹੁਣ ਦੇਖੋ, ਮੈਨੂੰ ਉਹੀ ਨਾ ਵੀ ਆਈਡੀਅਲ ਘਰ ਮੈਂ ਬਾਰ-ਬਾਰ ਕਹਿ ਰਿਹਾ, ਉਹਦਾ ਕਾਰਨ ਹੈ ਹੁਣ ਇੱਥੇ ਸੋਕੇਟ ਬਣਾਇਆ।
ਹਾਂਜੀ।
ਹੁਣ ਕੱਲ ਨੂੰ ਬੰਦਾ ਇੱਥੇ ਕਈ ਵਾਰ ਜੇ ਮੰਨ ਲਓ ਬਾਹਰ ਕੂਲਰ ਜਿਵੇਂ ਇੱਥੇ ਪਿਆ ਲਾ ਕੇ ਬੈਠਾ ਹੈ, ਮੀਂਹ ਪੈਣ ਲੱਗ ਜੇ, ਇੱਕਦਮ ਬੰਦ ਕਰਨਾ ਪੈ ਜੇ, ਹੁਣ ਇੱਥੋਂ ਸਿੱਧਾ ਪਤਾ ਵੀ ਬੰਦੇ ਦਾ ਗਿੱਲਾ ਨਹੀਂ ਹੁੰਦਾ, ਕਰੰਟ ਨਹੀਂ ਲੱਗੂਗਾ।
ਹਾਂਜੀ। ਸਹੀ ਹੈ ਜੀ।
ਪਹਿਲੀ ਗੱਲ ਤਾਂ ਘਰ ਚ ਅਰਥਿੰਗ ਕੀਤੀ ਹੋਈ, ਕਰੰਟ ਵੈਸੇ ਨਹੀਂ ਲੱਗਣਾ ਚਾਹੀਦਾਗਾ, ਹੈਨਾ। ਦੂਜੀ ਆਹ ਚੀਜ਼ ਕਰਤੀ ਗਈ, ਠੀਕ ਹੈ, ਵੀ ਬੰਦਾ ਕਹਿੰਦਾ ਵੀ ਖਰਚਾ ਐਕਸਟਰਾ ਕੁਝ ਚੀਜ਼ਾਂ ਦਾ ਜ਼ਰੂਰ ਹੁੰਦਾ, ਲੇਕਿਨ ਜ਼ਰੂਰੀਆਂ ਵਾਸਤੇ ਜੋ ਆਪਣੀ ਉਹ ਵੀ ਆਪਾਂ ਘਰਾਂ 'ਚ ਆਪਣੇ ਜਦੋਂ ਘਰ ਕੰਪਲੀਟ ਹੋ ਜਾਂਦੇ ਆ, ਛੱਤਾਂ ਤੇ ਪੱਥਰ ਪਏ ਰਹਿ ਜਾਂਦੇ ਆ, ਠੀਕ ਹੈ।
ਹਾਂਜੀ। ਇਹ ਤਾਂ ਮਾੜਾ ਮੋਟਾ ਜੀ ਬਚ ਜਾਂਦਾ ਜੀ, ਇੰਨਾ ਕੁ ਤਾਂ ਬੈਸਟ ਜੀ ਬਚ ਜਾਂਦੀ ਹੈ। ਹਾਂਜੀ।
ਔਰ ਕਈ ਵਾਰ ਬੰਦੇ ਆਪ ਦਾ ਕੰਮ ਜਾਣ ਦੇ ਮਾਰੇ ਹਨਾ ਵੀ ਕਹਿੰਦਾ ਪੈਸੇ ਤਾਂ ਨਹੀਂ ਬਣੇ, ਆਪਾਂ ਕਿਉਂ, ਵਧੀਆ ਬੰਦਾ ਹੋਵੇ ਤਾਂ ਉਹ ਕਹਿੰਦਾ ਯਾਰ ਥੋੜੀ ਵੇਸਟੇਜ ਨਾ ਹੋਵੇ, ਪੈਸੇ ਤਾਂ ਮੇਰੇ ਉਹਨੇ ਬਣੇ ਆ, ਲੇਕਿਨ ਜੋ ਚੀਜ਼ ਕੰਮ ਲੈ ਕੇ ਜਾ ਸਕਦੇ ਜ਼ਰੂਰੀ ਵਾਸਤੇ ਉਹ ਆਪਾਂ ਕਰਕੇ ਗਏ ਆ।
ਹੂੰ ਹੂੰ। ਹਾਂ, ਜ਼ਰੂਰੀ ਹੈ ਜੀ। ਦੇਖੋ ਜੀ, ਜਿੰਨਾ ਹੋ ਸਕੇ ਆਪਾਂ ਮਾਲਕ ਦਾ ਫਾਇਦਾ ਕਰੀਏ, ਨੁਕਸਾਨ ਨਾ ਕਰੀਏ ਜੇ ਕਿਸੇ ਦਾ ਵੀ ਹੈ ਤੇ। ਅਸੀਂ ਤਾਂ ਇਹੀ ਸੋਚ ਹੈ ਸਾਡੀ ਜੀ, ਮਾਲਕ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਜਿੰਨਾ ਹੋ ਸਕੇ ਫਾਇਦਾ ਹੋਵੇ ਮਾਲਕ।
ਠੀਕ ਹੈ ਜੀ।